ਸਮਰਾਲਾ ਸ਼ਹਿਰ ਵਿਖੇ ਭਗਵਾਨਪੁਰਾ ਰੋਡ ਤੇ ਬਾਜ਼ਾਰ ਨਾਲੋਂ ਸਸਤੇ ਰੇਟ ਤੇ ਭੱਠੀ ਵਾਲੇ ਬਿਸਕੁਟ ਬਣਾਏ ਜਾਂਦੇ ਹਨ ਅਤੇ ਬਣੇ ਬਣਾਏ ਬਿਸਕੁਟ ਵੀ ਮਿਲਦੇ ਹਨ। ਕਿਰਪਾ ਕਰਕੇ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਸੰਪਰਕ ਫੋਨ ਨੰਬਰ 9592011905।
ਹਾਂਜੀ, ਅੱਜ ਤੁਸੀਂ ਭਗਵਾਨਪੁਰਾ ਰੋਡ ਤੇ ਬੇਕਰੀ 'ਚ ਆਏ ਹੋ ਹਨਾ ਜੀ, ਬਿਸਕੁਟ ਖਰੀਦਣ ਲਈ।
ਧੰਨਵਾਦ।
ਜਿੱਦਾਂ ਕਿ ਪਤਾ ਵੀ ਹੁਣ ਸਾਵਣ ਦਾ ਮਹੀਨਾ, ਸਾਰੇ ਆਪਣੀਆਂ ਧੀਆਂ ਭੈਣਾਂ ਨੂੰ ਸੰਧਾਰਾ ਦੇ ਰਹੇ ਨੇ ਤੇ ਤੁਸੀਂ ਬਿਸਕੁਟ ਖਰੀਦਣ ਆਏ ਹੋ। ਪਹਿਲਾਂ ਵੀ ਖਰੀਦੇ ਆ ਇੱਥੋਂ ਬਿਸਕੁਟ?
ਹਾਂਜੀ, ਮੈਂ ਪਹਿਲਾਂ ਵੀ ਲੈ ਕੇ ਗਿਆ ਸੀਗਾ ਜੀ।
ਪਹਿਲਾਂ ਲੈ ਕੇ ਗਏ ਹੋ ਜੀ?
ਹਾਂਜੀ, ਸਾਨੂੰ ਬਹੁਤ
ਕਿੱਦਾਂ ਦਾ ਰਿਜ਼ਲਟ ਹੈ ਇਹਨਾਂ ਦੀ, ਚੀਜ਼ ਕਿੱਦਾਂ ਦੀ ਹੈ?
ਬਹੁਤ ਵਧੀਆ ਰਿਜ਼ਲਟ ਹੈ ਜੀ ਇਹਨਾਂ ਦਾ। ਬਹੁਤ ਵਧੀਆ, ਅਸੀਂ ਦੂਸਰੀ ਵਾਰ ਆਏ ਹਾਂ ਜੀ ਇੱਥੇ ਲੈਣ।
ਦੂਸਰੀ ਵਾਰ ਲੈਣ ਆਏ ਹੋ,
ਹਾਂਜੀ ਹਾਂ, ਤੇ ਵਧੀਆ ਸਾਫ ਸੁਥਰਾ ਕੰਮ ਹੈ ਜੀ ਇਹਨਾਂ ਦਾ ਬਹੁਤ ਜ਼ਿਆਦਾ।
ਅੱਛਾ ਜੀ।
ਤੇ ਸਾਰੇ ਮੈਂ ਰੇਟ ਵੀ ਬਹੁਤ ਵਧੀਆ ਜੀ, ਸਾਰੇ ਬਾਜ਼ਾਰ ਨਾਲੋਂ ਸਸਤਾ ਰੇਟ ਹੈ ਜੀ।
ਤੇ ਰੇਟ ਇਹਨਾਂ ਦਾ ਕਿੱਦਾਂ ਦਾ, ਮੈਨੂੰ ਇਹ ਦੱਸੋ। ਬਾਜ਼ਾਰ ਨਾਲੋਂ
ਹਾਂ, ਸਾਰਾ ਬਾਜ਼ਾਰ ਚੋਂ ਆ ਕੇ ਬਹੁਤ ਵਧੀਆ ਰੇਟ ਹੈ ਜੀ ਇਹਨਾਂ ਦਾ, ਵਧੀਆ ਸਾਫ ਸੁਥਰਾ ਕੰਮ ਹੈ ਜੀ।
ਹਾਂਜੀ ਹਾਂਜੀ।
ਤੇ ਮੈਂ ਸਾਰੇ ਕਹੂੰਗਾ ਜੀ ਵੀ ਜ਼ਰੂਰ ਇੱਥੋਂ ਲੈ ਕੇ ਜਾਣ ਆਪਣੇ ਘਰ ਵਾਸਤੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਾਡੇ ਦੋਹਾਂ ਦਾ 2 ਲੱਖ। ਮੈਂ ਪੈਸੇ ਬਣਾ ਕੇ ਜਾਣੀ ਆ, ਆਹ ਬਣਾ ਕੇ।
ਹਾਂਜੀ ਅੰਕਲ ਜੀ, ਹੁਣ ਤੁਸੀਂ ਬਿਸਕੁਟ ਚੈੱਕ ਕੀਤੇ ਆ ਖਾ ਕੇ, ਕੀ ਰਿਜ਼ਲਟ ਆ? ਅੱਛੇ ਨੇ?
ਬਹੁਤ ਵਧੀਆ ਬਿਸਕੁਟ ਹੈ ਜੀ।
ਵਧੀਆ ਨੇ ਜੀ। ਤੇ ਤੁਸੀਂ ਸੰਧਾਰੇ ਵਾਸਤੇ ਲੈ ਕੇ ਜਾਣੇ ਬਿਸਕੁਟ?
ਹਾਂਜੀ।
ਠੀਕ ਹੈ ਜੀ, ਚੀਜ਼ ਵਧੀਆ, ਗੁੱਡ ਆ, ਪਾਸ ਕਰਤੀ ਜੀ ਤੁਸੀਂ?
ਹਾਂ, ਪਾਸ ਹੈ ਜੀ।
ਠੀਕ ਹੈ ਜੀ। ਹੁਣ ਤੁਸੀਂ ਹਰ ਇੱਕ ਸਾਲ ਇੱਥੇ ਆਇਆ ਕਰੋਗੇ?
ਬਿਲਕੁਲ ਜੀ।
ਵੈਰੀ ਗੁੱਡ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਆਪਣਾ ਨਿਰਭੈ ਸਿੰਘ ਜੀ।
ਨਿਰਭੈ ਸਿੰਘ ਜੀ, ਕਿਹੜੇ ਪਿੰਡ ਤੋਂ ਆਏ ਹੋ?
ਆਪਣੇ ਚਹਿਲਾ ਪਿੰਡ ਤੋਂ ਆਏ ਜੀ।
ਅੱਛਾ, ਚਹਿਲਾ ਪਿੰਡ ਤੋਂ ਆਏ ਹੋ, ਠੀਕ ਹੈ ਜੀ। ਤੁਸੀਂ ਪਹਿਲੀ ਵਾਰ ਆਏ ਹੋ ਇੱਥੇ ਬਿਸਕੁਟ ਬਣਵਾਉਣ ਵਾਸਤੇ?
ਨਹੀਂ, ਪਹਿਲਾਂ ਵੀ ਆਉਂਦੇ ਆ ਜੀ, ਪਹਿਲਾਂ ਵੀ ਇੱਕ ਦੋ ਵਾਰ ਆਏ ਆ ਜੀ।
ਅੱਛਾ ਜੀ, ਪਹਿਲਾਂ ਵੀ ਇੱਕ ਦੋ ਵਾਰ ਆਏ ਆ।
ਹਾਂਜੀ, ਪਹਿਲਾਂ ਵੀ ਆਏ।
ਹੁਣ ਇਹਨਾਂ ਦੇ ਰੇਟ ਕਿੱਦਾਂ ਲੱਗਦੇ ਆ?
ਰੇਟ ਵੀ ਵਾਜਬ ਹੈ ਜੀ ਇਹਨਾਂ ਦਾ, ਸਹੀ ਹੈ ਜੀ ਰੇਟ।
ਅੱਛਾ, ਕਈ ਵਾਰੀ ਇਹ ਹੁੰਦਾ ਵੀ ਅਸੀਂ ਚਾਹੁੰਦੇ ਆ ਵੀ ਜਦੋਂ ਬਿਸਕੁਟ ਬਣਵਾਉਂਦੇ ਆ, ਅਸੀਂ ਆਪਣੀ ਮਰਜ਼ੀ ਨਾਲ ਘੀ ਪਵਾਈਏ, ਚੀਨੀ ਪਵਾਈਏ, ਕੋਈ ਹੋਰ ਚੀਜ਼ ਪਵਾਈਏ, ਪਾ ਦਿੰਦੇ ਨੇ ਜੀ?
ਉਹ ਕਰ ਦਿੰਦੇ ਨੇ, ਸਾਰਾ ਇਹਨਾਂ ਕੋਲ ਅਵੇਲੇਬਲ ਹੁੰਦੀਆਂ ਨੇ ਚੀਜ਼ਾਂ ਜੀ।
ਅੱਛਾ ਜੀ।
ਘਿਓ ਵਗੈਰਾ ਹਨਾ, ਸਾਰਾ ਅਵੇਲੇਬਲ ਹੁੰਦਾ ਟਾਈਮ ਤੇ।
ਹਾਂਜੀ, ਤੁਸੀਂ ਮਰਜ਼ੀ ਨਾਲ ਕੁਝ ਪਵਾਉਣਾ ਚਾਹੁੰਦੇ ਹੋ, ਪਾ ਦਿੰਦੇ ਨੇ?
ਹਾਂਜੀ, ਉਹ ਪਾ ਦਿੰਦੇ ਨੇ।
ਕੋਈ ਕਿੰਤੂ ਪਰੰਤੂ ਤਾਂ ਨਹੀਂ ਕਰਦੇ?
ਨਹੀਂ ਜੀ, ਕੁਝ ਵੀ ਨਹੀਂ ਕਰਦੇ ਜੀ।
ਤੇ ਕੀ ਰਿਜ਼ਲਟ ਹੈ ਇਹਨਾਂ ਦੇ ਸਮਾਨ ਦਾ?
ਇਹ ਰਿਜ਼ਲਟ ਵਧੀਆ ਹੀ, ਵਧੀਆ ਨੇ ਬਿਸਕੁਟ, ਜਦੋਂ ਬਣਵਾਈ ਆ ਵਧੀਆ ਸਾਰੀ ਹਨਾ, ਖਾਣ ਨੂੰ ਵੀ ਵਧੀਆ ਲੱਗਦੇ ਨੇ, ਸਵਾਦ ਨੇ।
ਖਾਣ ਨੂੰ ਵਧੀਆ ਲੱਗਦੀ ਨੇ, ਬਣਵਾਈ ਵੀ ਇਹਨਾਂ ਦੀ ਸਸਤੀ ਆ ਬਾਜ਼ਾਰ ਨਾਲੋਂ।
ਸਹੀ ਹੈ। ਸਹੀ ਹੈ, ਹਾਂਜੀ।
ਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਵਾਜਬ ਆ ਸਾਰਾ।
ਵਾਜਬ ਆ ਜੀ ਸਾਰਾ ਟਿਕਾਊ ਆ ਸਾਰਾ ਕੁਝ, ਵਧੀਆ ਜੀ।
ਟਿਕਾਊ ਸਮਾਨ ਹੈ ਇਹਨਾਂ ਦਾ।
ਹਾਂਜੀ।
ਤੇ ਬਾਕੀ ਜੋ ਇਹਨਾਂ ਦੀ ਸਾਫ ਸਫਾਈ ਆ, ਉਹਦੇ ਬਾਰੇ ਕੀ ਕਹੋਗੇ?
ਸਾਫ ਸਫਾਈ ਜਿਹੜੀ ਉਹ ਅਲੱਗ ਜੀ ਹੈ ਨਾ ਜੀ, ਵਧੀਆ ਸਾਫ ਸਫਾਈ ਕਰਕੇ ਹੀ ਆਉਂਦੇ ਆ ਜੀ ਅਸੀਂ। ਤੇ ਸਾਫ ਸਫਾਈ ਵਧੀਆ ਲੱਗਦੀ ਆ, ਆਪਣੇ ਬੰਦੇ ਨੇ ਜੀ ਸਾਰੇ ਹਨਾ, ਪੰਜਾਬੀ ਭਰਾ ਨੇ।
ਬਾਕੀ ਇਹਨਾਂ ਦਾ ਸੁਭਾਅ ਮਿਲਣਸਾਰ ਹੈ ਨਾ?
ਮਿਲਣਸਾਰ ਆ ਜੀ।
ਤੁਸੀਂ ਇੱਕ ਵਾਰ ਰੇਟ ਪੁੱਛਦੇ ਹੋ, ਦੋ ਵਾਰ ਵੀ ਪੁੱਛਦੇ ਹੋ, ਬੜੇ ਢੰਗ
ਹਾਂ, ਦੱਸ ਦਿੰਦੇ ਨੇ, ਹਾਂਜੀ।
ਮਿਲਣਸਾਰ ਆ, ਹਾਂਜੀ।
ਤੇ ਗਾਹਕ ਨੂੰ ਰੱਬ ਦਾ ਰੂਪ ਸਮਝ ਕੇ ਉਹਨਾਂ ਨੂੰ ਹੈਂਡਲ ਕਰਦੇ।
ਪਿਆਰ ਨਾਲ ਗੱਲ ਵਧੀਆ ਵਧੀਆ ਤਰੀਕੇ ਨਾਲ ਉਹ ਕਰਦੇ ਨੇ ਜੀ। ਸਹੀ ਗੱਲ।
ਠੀਕ ਆ। ਹੋਰ ਬਾਕੀ ਜਿਹੜੇ ਹੈਗੇ ਆ ਪਬਲਿਕ, ਜਿੱਦਾਂ ਹੁਣ ਸਾਵਣ ਦਾ ਮਹੀਨਾ ਚੱਲਦਾ ਵਾ, ਤੇ ਸੰਧਾਰੇ ਧੀਆਂ ਭੈਣਾਂ ਨੂੰ ਦੇਣ ਜਾਂਦੇ ਆ, ਕੀ ਕਹੋਗੇ ਉਹਨਾਂ ਨੂੰ?
ਹਾਂਜੀ, ਹਾਂਜੀ। ਜੀ ਵਧੀਆ ਵੀ ਜਿਨ੍ਹਾਂ ਨੇ ਵੀ ਆਪਣੇ ਬਿਸਕੁਟ ਵਗੈਰਾ ਕਰਾਉਣੇ ਨੇ ਹਨਾ, ਵੀ ਇੱਥੇ ਵਿਜ਼ਿਟ ਕਰੋ, ਆਓ ਆਪਣਾ ਹਨਾ, ਇੱਕ ਵਾਰ ਤੁਸੀਂ ਆ ਕੇ ਦੇਖੋ ਇਹਨਾਂ ਦਾ।
ਹਾਂਜੀ, ਆ ਕੇ ਦੇਖੋ।
ਚੈੱਕ ਕਰੋ, ਪਤਾ ਲੱਗਦਾ ਤਾਂ ਹੀ ਪਤਾ ਲੱਗੂਗਾ ਜੀ ਹਨਾ, ਚੀਜ਼ਾਂ ਆਪਾਂ ਦੇਖਾਂਗੇ।
ਸਹੀ ਗੱਲ ਹੈ ਜੀ। ਨਿਰਭੈ ਸਿੰਘ ਜੀ, ਤੁਸੀਂ RD TV channel ਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਧੰਨਵਾਦ।
ਧੰਨਵਾਦ, ਸ਼ੁਕਰੀਆ।
ਹਾਂਜੀ, ਇਹ ਵਾਲੇ ਬਿਸਕੁਟ ਤਿਆਰ ਹੋ ਗਏ?
ਹਾਂਜੀ।
ਤੇ ਤੁਸੀਂ ਕਿੰਨਾ ਟਾਈਮ ਲਾਉਂਦੇ ਹੋ ਤਿਆਰ ਕਰਨ ਨੂੰ? ਕਿੰਨੇ ਕਿਲੋ ਆਟੇ ਦੇ ਬਿਸਕੁਟ ਆ ਜਿਹੜੇ ਤੁਸੀਂ?
ਇਹ 4 ਕਿਲੋ ਆਟੇ ਦੇ ਬਿਸਕੁਟ।
ਅੱਛਾ, 4 ਕਿਲੋ ਆਟੇ ਦੇ ਬਿਸਕੁਟ। ਤੇ ਕਦੋਂ ਫੜਾ ਕੇ ਗਏ ਸੀ, ਕਦੋਂ ਤਿਆਰ ਹੋ ਗਏ?
ਇਹ ਕੱਲ੍ਹ ਫੜਾ ਕੇ ਗਏ ਸੀ ਸੁਬਾਹ ਹੀ। ਅੱਜ ਤਿਆਰ ਹੋ ਗਏ।
ਅੱਛਾ ਜੀ, ਠੀਕ ਹੈ, 4 ਕਿਲੋ ਹੈ ਨਾ ਜੀ। ਮਤਲਬ ਨਾਲ ਦੀ ਨਾਲ ਤੁਸੀਂ ਗਾਹਕ ਨੂੰ ਮੋੜੀ ਜਾਂਦੇ ਹੋ, ਕਰੀ ਜਾਂਦੇ ਹੋ ਨਾਲ ਨਾਲ ਕੰਮ। ਕੋਈ ਹੈਰਾਨੀ ਨਹੀਂ ਹੁੰਦੀ ਗਾਹਕ ਨੂੰ।
ਲੈ ਕੇ ਹੁੰਦਾ। ਮੈਂ
ਫੋਨ ਕਰਿਆ ਸੀਗਾ ਮੈਂ ਕਿਹਾ ਪੁੱਛਿਆ ਸੀ ਮੈਂ ਕੱਪ ਤੇ ਫਿਰ ਮੁੰਡਾ ਤੁਰਿਆ ਉਹਦੇ ਨਾਲ।
ਬਸ ਹੋ ਗਏ ਜੀ।
ਫਿਰ ਮੈਂ ਤੁਹਾਨੂੰ ਬਣਾ ਕੇ
ਲੈ ਜਾਓ ਆਂਟੀ, ਪਾ ਦਿੰਦੇ ਮੈਂ ਬਾਅਦ ਚ, ਬਾਅਦ ਚ ਪਾ ਦਿੰਦਾ ਫਿਰ। 150 ਰੁਪਏ ਕਿਲੋ।
ਕਿੰਨੇ ਪੈਸੇ ਹੋ ਗਏ?
ਹਾਂਜੀ।
ਇਹ ਕਿੰਨੇ ਹੋ ਗਏ?
ਇਹ 550 ਹੋ ਗਏ। 150 ਰੁਪਏ ਕਿਲੋ ਦੀ ਪੈਕਿੰਗ ਹੈ ਤਿੰਨ।
ਚੀਨੀ ਵਾਲੇ ਨੇ?
ਹਾਂਜੀ, ਸ਼ੱਕਰ ਵਾਲੇ। 2 ਕਿਲੋ ਕਰ ਲਓ। 2 ਕਿਲੋ।
ਚੀਨੀ ਵਾਲੇ ਨੇ?
ਹਾਂਜੀ।
ਦੋ ਲਿਫਾਫੇ ਪਾ ਦੇ। 2-2 ਕਿਲੋ, 2-2 ਕਿਲੋ, ਦੋ ਪੈਕਿੰਗ ਕਰਨੀ ਹੈ। 2 ਕਿਲੋ ਅਲੱਗ ਪਾਓ, 2 ਕਿਲੋ ਅਲੱਗ ਪਾ ਦਿਓ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜਸਵਿੰਦਰ ਸਿੰਘ ਹੈ ਮੈਮ।
ਜਸਵਿੰਦਰ ਸਿੰਘ ਜੀ, ਕਿੱਥੋਂ ਆਏ ਆਪਾਂ?
ਪਟਿਆਲੇ ਤੋਂ ਆਏ ਜੀ।
ਵਾਹ ਜੀ ਵਾਹ, ਬੜੇ ਦੂਰੋਂ ਆਏ ਪਟਿਆਲੇ ਤੋਂ।
ਹਾਂਜੀ।
ਹਾਂਜੀ, ਬਿਸਕੁਟ ਖਰੀਦਣ ਆਏ ਸੀਗੇ?
ਹਾਂਜੀ, ਇੱਥੇ ਭੈਣਾਂ ਸਾਡੀਆਂ ਜੀ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਵੀ ਕਦੇ ਆਏ ਹੋ?
ਹਰ ਸਾਲ ਆਉਂਦੇ ਹਾਂ ਜੀ।
ਅੱਛਾ, ਹਰ ਇੱਕ ਸਾਲ ਜੱਗੀ ਹਲਵਾਈ ਜੀ ਦੀ ਬੇਕਰੀ ਤੇ ਆ ਕੇ ਬਿਸਕੁਟ ਖਰੀਦਦੇ ਹੋ?
ਹਾਂਜੀ, ਹਾਂਜੀ।
ਅੱਛਾ, ਵਧੀਆ ਬਿਸਕੁਟ ਨੇ ਜੀ?
ਹਾਂ, ਵਧੀਆ ਜੀ, ਬਹੁਤ ਵਧੀਆ ਜੀ।
ਅੱਛਾ ਜੀ, ਬਾਕੀ ਜਿਹੜੀ ਹੋਰ ਪਬਲਿਕ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਾਂਗੇ ਜੀ ਵੀ ਇੱਕ ਤਾਂ ਤਾਜ਼ੇ ਮਿਲਦੇ ਜੀ, ਵਧੀਆ ਮਿਲਦੇ ਆ, ਕੁਆਲਿਟੀ ਵਧੀਆ ਜੀ।
ਕੁਆਲਿਟੀ ਵਧੀਆ।
ਹਾਂਜੀ, ਇੱਥੋਂ ਲਓ।
ਇੱਥੇ ਤੋਂ ਹੀ ਲੈ ਕੇ ਜਾਣ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਬਾਕੀ ਕਦੇ ਇਹ ਨਹੀਂ ਹੋਇਆ ਵੀ ਸਵਾਦ 'ਚ ਬਾਜ਼ਾਰ ਨਾਲੋਂ ਫਰਕ ਹੋਵੇ, ਘੱਟ ਵਧੀਆ ਹੋਣ ਜਾਂ ਕੋਈ ਗੱਲਬਾਤ?
ਨਹੀਂ ਜੀ, ਇੱਥੇ ਰੇਟ ਵੀ ਸਹੀ ਹੈ ਜੀ ਤੇ ਬਿਸਕੁਟ ਵੀ ਸੇਮ ਹੀ ਹੈ ਜੀ, ਹਰ ਸਾਲ ਉਹੀ ਟੇਸਟ ਹੈ ਬਿਸਕੁਟ ਦਾ ਜੀ।
ਵਧੀਆ ਹੈ?
ਹਾਂਜੀ, ਹਾਂਜੀ।
ਫਰੈਸ਼ ਨੇ, ਵਧੀਆ ਨੇ?
ਹਾਂਜੀ, ਹਾਂਜੀ।
ਮਤਲਬ ਤੁਹਾਨੂੰ ਪਸੰਦ ਨੇ, ਅਸੀਂ ਇਹ
ਹਾਂਜੀ, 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 ਹਾਂਜੀ।
ਕਿਉਂਕਿ ਹੋਰ ਪਬਲਿਕ ਨੂੰ ਤੁਸੀਂ ਇਹੀ ਕਹਿੰਦੇ ਹੋ ਵੀ ਇੱਥੇ ਆਓ, ਸੰਧਾਰੇ ਲਈ ਤੁਸੀਂ ਬਿਸਕੁਟ ਲੈਣੇ ਨੇ।
ਹਾਂਜੀ, ਹਾਂਜੀ।
ਇੱਥੇ ਜੱਗੀ ਹਲਵਾਈ ਜੀ ਦੇ ਭਗਵਾਨਪੁਰਾ ਰੋਡ ਹੈ ਨਾ ਜੀ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਬਾਕੀ ਰੇਟ ਬਾਰੇ ਪੁੱਛੀਏ ਤਾਂ ਵੀ ਜਾਇਜ਼ ਹੈ?
ਰੇਟ ਜਾਇਜ਼ ਹੈ ਜੀ, ਬਾਜ਼ਾਰ 'ਚ 200 ਰੁਪਏ ਕਿਲੋ ਹੈ ਜੀ।
ਅੱਛਾ।
ਹਾਂਜੀ।
ਮਾਰਕੀਟ ਦੇ ਨਾਲੋਂ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਜਾਇਜ਼।
ਹਾਂਜੀ, ਹਾਂਜੀ।
ਟਿਕਾਊ ਵੀ ਆ, ਵਧੀਆ ਵੀ ਆ, ਰੇਟ ਪੱਖੋਂ ਵੀ ਤੁਸੀਂ ਖੁਸ਼ ਹੋ?
ਹਾਂਜੀ, ਹਾਂਜੀ, ਹਾਂਜੀ।
ਚਲੋ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਤੇ ਬਾਕੀ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹ ਬਿਸਕੁਟ ਲਏ ਨੇ, ਕਿੰਨੇ ਲਏ ਨੇ ਇਹ?
ਇਹ 4 ਕਿਲੋ ਲਏ ਜੀ।
ਅੱਛਾ ਜੀ, 4 ਕਿਲੋ ਲਏ। ਚਲੋ।
Okay, thank you.
ਬਹੁਤ ਵਧੀਆ, ਤੁਹਾਡੇ ਨਾਲ ਗੱਲ ਕਰਕੇ ਚੰਗਾ ਲੱਗਿਆ ਸਾਨੂੰ ਜੀ, ਧੰਨਵਾਦ।
ਧੰਨਵਾਦ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹਾਂਜੀ ਬਲਵਿੰਦਰ ਸਿੰਘ ਜੀ, ਤੇ ਤੁਹਾਡੀ ਬੇਕਰੀ ਹੈ ਜੀ?
ਹਾਂਜੀ।
ਜੱਗੀ ਹਲਵਾਈ ਜੀ, ਮਤਲਬ ਵੱਡੇ ਵੀਰ ਜੀ ਨੇ ਸਾਡੇ।
ਹਾਂਜੀ।
ਹੈ ਨਾ ਜੀ, ਅੱਗੇ ਤਾਂ ਤੁਹਾਨੂੰ ਪਤਾ ਹੈ ਵੀ ਹਲਵਾਈ ਦਾ ਕੰਮ ਬਹੁਤ ਵਧੀਆ ਤੇ ਸ਼ਾਨਦਾਰ ਕਰਦੇ ਆ, ਬੜੇ ਫੇਮਸ ਆ।
15 ਸਾਲਾਂ ਤੋਂ ਕੰਮ ਕਰ
ਠੀਕ ਹੈ ਜੀ, ਇਸੇ ਕਰਕੇ ਤੁਹਾਡਾ ਏਰੀਆ ਦੇ ਵਿੱਚ ਬਹੁਤ ਨਾਮ ਆ। ਤੇ ਆਪਾਂ ਭਗਵਾਨਪੁਰਾ ਰੋਡ ਤੇ ਆ?
ਭਗਵਾਨਪੁਰਾ ਰੋਡ, ਸ਼ਾਮਗੜ੍ਹ ਜੀ।
ਜੀ, ਭਗਵਾਨਪੁਰਾ ਰੋਡ ਤੇ ਸ਼ਾਮਗੜ੍ਹ ਜੀ ਰੋਡ ਤੇ ਤੁਹਾਡੀ ਇਹ ਬੇਕਰੀ ਆ। ਠੀਕ ਹੈ ਜੀ। ਜਿੱਦਾਂ ਹੁਣ ਸਾਉਣ ਦਾ ਮਹੀਨਾ ਚੱਲਦਾ, ਗਾਹਕ ਆ ਰਹੇ ਨੇ, ਹਨਾ, ਭੈਣਾਂ ਧੀਆਂ ਨੂੰ ਸੰਧਾਰਾ ਦੇ ਰਹੇ ਨੇ, ਠੀਕ ਹੈ ਜੀ। ਤੇ ਗਾਹਕਾਂ ਦਾ ਕਿੱਦਾਂ ਦਾ ਤੁਹਾਡੇ ਨਾਲ ਵਿਵਹਾਰ ਆ, ਕਿੱਦਾਂ ਦਾ?
ਗਾਹਕਾਂ ਦਾ ਬਹੁਤ ਵਧੀਆ ਵਿਵਹਾਰ ਹੈ ਜੀ।
ਅੱਛਾ ਜੀ, ਖੁਸ਼ ਹੋ ਕੇ ਚੀਜ਼ ਲੈ ਕੇ ਆਉਂਦੇ ਆ?
ਹਾਂਜੀ, ਹਾਂਜੀ।
ਤੇ
ਬਹੁਤ ਦੂਰ ਦੂਰ ਤੋਂ ਆਉਂਦੇ ਜੀ ਬਿਸਕੁਟ ਬਣਾਉਣ।
ਅੱਛਾ ਜੀ।
ਕਈਆਂ ਨੂੰ ਤਾਂ ਜੀ ਦੋ ਦੋ ਦਿਨ ਲੱਗ ਜਾਂਦੇ ਆ, ਸਾਡੇ ਕੋਲੇ ਆਟਾ ਇੱਕ ਦਿਨ ਦਾ ਐਡਵਾਂਸ ਹੀ ਰਹਿੰਦਾ ਜੀ।
ਅੱਛਾ, ਇੱਕ ਦਿਨ ਦਾ। ਤੇ ਜੇ ਕਈ ਕਸਟਮਰ ਕਹਿੰਦੇ ਆ ਕਿ ਵੀ ਸਮਾਨ ਅਸੀਂ ਆਪਣਾ ਦੇਣਾ ਹੈ?
ਸਮਾਨ ਆਪਣਾ ਵੀ ਲੈ ਕੇ ਆਉਂਦੇ ਜੀ, ਫਿਰ ਅਸੀਂ ਉਹਨਾਂ ਦੇ ਬਿਸਕੁਟ ਬਣਾ ਕੇ ਰੱਖ ਦਈਦੇ ਆ।
ਅੱਛਾ, ਆਪਣਾ ਵੀ ਦੇ ਦਿੰਦੇ ਆ, ਤੁਸੀਂ ਆਪਣੇ ਵੱਲੋਂ ਵੀ ਬਣੇ ਬਣਾਏ ਬਿਸਕੁਟ ਵੀ ਦੇ ਦਿੰਦੇ ਹੋ?
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਮਤਲਬ ਗਾਹਕ ਤੁਹਾਡਾ ਪੂਰੀ ਤਰ੍ਹਾਂ ਖੁਸ਼ ਹੋ ਕੇ ਜਾਂਦਾ?
ਹਾਂਜੀ, ਹਾਂਜੀ, ਬਹੁਤ।
ਮੈਂ ਵੀ ਗੱਲ ਕਰੀ ਉਹਨਾਂ ਦੇ ਨਾਲ, ਮਿਲੇ ਮੈਨੂੰ ਤੁਹਾਡੇ ਗਾਹਕ, ਮੈਂ ਵੀ ਤੁਹਾਡੀ ਮਤਲਬ ਸੁਣਿਆ ਸੀ ਤੁਹਾਡੇ ਬਾਰੇ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਮਜਬੂਰ ਹੋ ਕੇ ਤੁਹਾਡੇ ਕੋਲ ਆਏ ਹਾਂ। ਅਸੀਂ ਕਿਹਾ ਵੀ ਇਹਨਾਂ ਨੂੰ ਜ਼ਰੂਰ ਮਿਲ ਕੇ ਆਈਏ।
ਧੰਨਵਾਦ ਜੀ।
ਠੀਕ ਹੈ ਜੀ। ਹਾਂਜੀ। ਤੇ ਬਾਕੀ ਹੋਰ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਬਲਵਿੰਦਰ ਸਿੰਘ ਜੀ, ਜਿੱਦਾਂ ਹੁਣ ਸਾਉਣ ਦਾ ਮਹੀਨਾ ਚੱਲਦਾ, ਸਾਰੇ ਲੋਕ ਆਪਣੀ ਧੀਆਂ ਭੈਣਾਂ ਨੂੰ ਸੰਧਾਰਾ ਦਿੰਦੇ ਆ, ਠੀਕ ਹੈ ਜੀ, ਤੇ ਉਹ ਪਬਲਿਕ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਬਲਿਕ ਨੂੰ ਇਹ ਕਹਿਣਾ ਚਾਹੁੰਦੇ ਜੀ, ਸਾਨੂੰ ਵੱਧ ਤੋਂ ਵੱਧ ਸੇਵਾ ਦਾ ਮੌਕਾ ਦਿਓ, ਕਿਉਂਕਿ ਇੱਕ ਤਾਂ ਤਾਜ਼ੇ ਫਰੈਸ਼ ਬਿਸਕੁਟ ਮਿਲਦੇ ਹਨ।
ਹਾਂਜੀ, ਬਾਜ਼ਾਰ ਨਾਲੋਂ ਸਸਤੇ।
ਬਾਜ਼ਾਰ ਨਾਲੋਂ ਸਸਤੇ ਤੇ ਨਾਲੇ ਟਾਈਮ ਦੀ ਟਾਈਮ ਗਾਹਕ ਨੂੰ ਆਪਾਂ ਪ੍ਰਬੰਧ ਕਰਕੇ ਦਈਏ।
ਗਾਹਕ ਨੂੰ ਟਾਈਮ ਦੀ ਟਾਈਮ ਮਿਲ ਜਾਂਦੇ ਆ, ਵੀ ਕੋਈ ਖੱਜਲ ਖੁਆਰੀ ਨਹੀਂ ਹੈਗੀ ਗਾਹਕ ਨੂੰ।
ਹਾਂਜੀ।
ਠੀਕ ਹੈ ਜੀ, ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਤੁਹਾਡਾ ਦਿਨ ਦੁੱਗਣੀ ਰਾਤ ਚੌਗੁਣੀ ਕੰਮ ਚੱਲੇ ਜੀ। RD TV channel ਨੂੰ ਜਾਣਕਾਰੀ ਦੇਣ ਲਈ ਧੰਨਵਾਦ।
ਧੰਨਵਾਦ।
ਮਾਂ ਸਮਰਾਲੇ ਆ ਜਾਂਦਾ, ਮਾਂ ਸਮਰਾਲੇ ਆ ਜਾਂਦਾ।
ਆਂਟੀ, ਸਤਿ ਸ਼੍ਰੀ ਅਕਾਲ ਜੀ। ਆਂਟੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ? ਠੀਕ ਹੋ ਤੁਸੀਂ? ਹਾਂਜੀ, ਬਿਸਕੁਟ ਬਣਾਉਣ ਆਏ ਜੀ? ਅੱਛਾ, ਪਹਿਲਾਂ ਬਣਾਏ ਇਹਨਾਂ ਕੋਲੋਂ ਬਿਸਕੁਟ ਕਦੇ?
ਹਾਂਜੀ ਹਾਂ, ਬਣਾਉਂਦੇ ਨੇ।
ਅੱਛਾ, ਕਿੱਦਾਂ ਦੇ ਬਿਸਕੁਟ ਨੇ ਇਹਨਾਂ ਦੇ?
ਬਹੁਤ ਵਧੀਆ।
ਵਧੀਆ ਨੇ ਜੀ, ਠੀਕ ਹੈ। ਤੁਹਾਨੂੰ ਪਸੰਦ ਨੇ? ਠੀਕ ਹੈ। ਜਿਹੜੇ ਹੋਰ ਲੋਕੀ ਸੰਧਾਰਾ ਬਣਾ ਰਹੇ ਨੇ ਤੇ ਮਤਲਬ ਆਪਣਾ ਸੰਧਾਰਾ ਤਾਂ ਦੇਣਾ ਹੀ ਹੈ ਸਾਰਿਆਂ ਨੇ, ਆਪਣੀ ਭੈਣਾਂ ਨੂੰ ਵੀ, ਧੀਆਂ ਨੂੰ ਵੀ, ਹੈ ਨਾ, ਬੇਟੀਆਂ ਨੂੰ, ਤੇ ਕੀ ਕਹੋਗੇ ਉਹਨਾਂ ਨੂੰ?
ਉਹਨਾਂ ਨੂੰ ਕੀ ਕਹਿਣਾ ਬਸ।
ਵੀ ਇੱਥੇ ਆਓ।
ਇਹਨੇ ਨਾ ਉਰੇ ਆਪਾਂ ਤਾਂ ਇੱਥੇ ਹੀ ਆਉਂਦੇ ਹਾਂ।
ਅੱਛਾ ਜੀ, ਠੀਕ ਹੈ ਜੀ, ਠੀਕ ਆ। ਮਤਲਬ ਤੁਹਾਨੂੰ ਕੰਮ ਪਸੰਦ ਆ। ਬਾਕੀ ਜਿਹੜੇ ਹੋਰ ਲੋਕ ਨੇ, ਉਹਨਾਂ ਨੂੰ ਵੀ ਇਹੀ ਕਹਿੰਦੇ ਹੋ ਤੁਸੀਂ?
ਹਾਂਜੀ ਹਾਂ।
ਵੀ ਨਾਲੇ ਤਾਂ ਨੇੜੇ ਆ, ਨਾਲੇ ਬਿਸਕੁਟ ਸਸਤੇ ਨੇ, ਹੈ ਨਾ, ਨਾਲੇ ਫਰੈਸ਼ ਨੇ ਤੇ ਨਾਲੇ ਰੇਟ ਵਾਜਬ ਆ ਨਾ। ਬਹੁਤ ਵਧੀਆ ਨਾ ਰੇਟ ਇਹਨਾਂ ਦਾ। ਚਲੋ ਠੀਕ ਹੈ ਜੀ, ਧੰਨਵਾਦ।